ਇਹ ਚੀਖ ਉਸ ਕੁੜੀ ਦੀ ਹੈ ਜਿਸ ਨੂੰ ਹੱਕ ਤੇ ਇੱਜ਼ਤ ਤੋਂ ਵਰਜਿਤ ਰੱਖਿਆ ਗਿਆ, ਉਹ ਜਿਸ ਨੂੰ ਪੁੱਤ ਜੰਮਣ ਲਈ ਸਿਰਫ ਇੱਕ ਮਸ਼ੀਨ ਦੀ ਤਰ੍ਹਾਂ ਇਸਤੇਮਾਲ ਕੀਤਾ ਗਿਆ, ਇੱਕ ਕੁਦੇਸਣ ਦੀ। ਨਿਰਦੇਸ਼ਕ Jeet Matharu ਪੰਜਾਬੀ ਦਰਸ਼ਕਾਂ ਦੇ ਮੂਹਰੇ ਇੱਕ ਸੱਚੀ ਤੇ ਦਰਦ ਭਰੀ ਕਹਾਣੀ ਲੈ ਕੇ ਆਏ ਨੇ ਆਪਣੀ ਫਿਲਮ ਕੁਦੇਸਣ ਜ਼ਰੀਏ। ਇਹ ਦਰਦ ਸ਼ੁੱਕਰਵਾਰ ਸ਼ਾਮ ਚੰਡੀਗੜ੍ਹ 'ਚ ਹੋਏ ਫਿਲਮ ਦੇ ਮਿਊਜ਼ਿਕ ਲਾਂਚ 'ਚ ਵੀ ਗੂੰਜਿਆ।
ਸਨ ਇੱਕ ਐਸੀ ਕੁੜੀ ਦੀ ਕਹਾਣੀ ਆ ਜੋ ਜਿਹਨੂੰ ਉਹਦਾ ਪਿਓ ਆਪ ਵੇਚਦਾ ਆ ਔਰ ਉਹਨੂੰ ਇੱਕ ਬਜ਼ੁਰਗ ਪਿਓ ਵਰਗਾ ਬੰਦਾ ਖਰੀਦਦਾ ਆ ਸਿਰਫ ਇੱਕ ਮੁੰਡਾ ਪੈਦਾ ਕਰਨ ਲਈ। ਔਰ ਇੱਕ ਮੱਝ ਨੂੰ, ਜਿਹਨੂੰ ਕਿ ਆਲ ਦਾ ਵੇ ਪੰਜਾਬ ਤੋਂ ਬਿਹਾਰ ਲੈ ਕੇ ਜਾਂਦੇ ਆ, ਦਸ ਹਜ਼ਾਰ 'ਚ ਮੱਝ ਵੇਚਦੇ ਆ ਔਰ ਛੇ ਹਜ਼ਾਰ 'ਚ ਕੁੜੀ ਖਰੀਦਦੇ ਆ। ਔਰ ਫਿਰ ਉਸ ਕੁੜੀ ਦੀ ਕੀ ਪਲਾਈਟ ਹੁੰਦੀ ਆ, ਉਹ ਕੀ ਕੁਛ ਉਹਨੂੰ ਦੇਖਣਾ ਪੈਂਦਾ, ਸਹਿਣਾ ਪੈਂਦਾ ਆ।
ਕਈ ਸਾਲਾਂ ਤੋਂ ਇੱਕ ਪਰਦੇ ਨੂੰ ਤਲਾਸ਼ ਰਹੀ ਸੀ ਫਿਲਮ ਤੇ ਆਖਰਕਾਰ ਇਸ ਮਾਰਚ ਫਿਲਮ ਨੂੰ ਰਿਲੀਜ਼ ਕੀਤਾ ਜਾਵੇਗਾ। ਪਰ ਇਸ ਫਿਲਮ ਦਾ ਸਫ਼ਰ ਮਠਾਰੂ ਲਈ ਆਸਾਨ ਨਹੀਂ ਰਿਹਾ।
ਸਭ ਤੋਂ ਵੱਡਾ ਚੈਲੰਜ ਤਾਂ ਮੇਰਾ ਉਹ ਸੀ ਕਿ ਜਦੋਂ ਮੈਂ ਥੋੜ੍ਹਾ ਜਿਹਾ ਚੇਂਜ ਕਰਨਾ ਸੀ ਸੀਨ, ਔਰ ਜਿਸ ਕੁੜੀ ਨੂੰ ਮੈਂ ਹੀਰੋਇਨ ਲਿਆ ਸੀ ਪਹਿਲਾਂ, ਨਵੀਂ ਕੁੜੀ ਸੀ, ਔਰ ਉਹਨੂੰ ਮੈਂ ਕਿਹਾ ਬਸ ਇੱਕ ਦਿਨ ਦੀ ਸ਼ੂਟਿੰਗ ਹੈ, ਫਿਲਮ ਕੰਪਲੀਟ ਆ, ਤੇ ਉਹਨੂੰ ਮਨਾ ਕਰ ਦਿੱਤਾ ਕੰਮ ਕਰਨ ਤੋਂ। ਫਿਰ ਮੈਨੂੰ ਨਵੇਂ ਸਿਰੇ ਤੋਂ ਅੱਸੀ ਪਰਸੈਂਟ ਫਿਲਮ ਵਾਪਸ ਬਣਾਉਣੀ ਪਈ, ਸਾਰੀ ਫਿਲਮ। ਤਾਂ ਮੈਂ ਚੈਲੰਜ, ਉਹ ਸਭ ਤੋਂ ਵੱਡਾ ਚੈਲੰਜ ਸੀ। ਮੇਰੇ ਖਿਆਲ Guinness Book of World Record 'ਚ ਪਹਿਲੀ ਵਾਰੀ ਇੱਦਾਂ ਹੋਇਆ ਕਿ ਕਿਸੇ ਡਾਇਰੈਕਟਰ ਨੇ, ਕਿਸੇ ਫਿਲਮ ਮੇਕਰ ਨੇ ਆਲਮੋਸਟ ਅੱਸੀ ਪਰਸੈਂਟ ਫਿਲਮ ਵਾਪਸ ਬਣਾਤੀ ਦੂਸਰੇ ਐਕਟਰ ਦੇ ਨਾਲ।
ਇਹੋ ਜਿਹੇ ਮੁੱਦੇ ਸਿਨੇਮਾ ਤੇ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ, ਕਿਉਂਕਿ ਦਰਸ਼ਕ ਵੀ ਲਿਮਿਟਿਡ ਹੁੰਦੇ ਨੇ, ਪਰ ਮਠਾਰੂ ਨੂੰ ਇਸ ਦੀ ਕੋਈ ਫਿਕਰ ਨਹੀਂ।
ਮਾਸ ਅਪੀਲ ਵਾਲੀ ਫਿਲਮਾਂ ਆ, ਬਾਕੀ ਤਾਂ ਸਿਰਫ ਦੋ ਚਾਰ ਪਰਸੈਂਟ ਲੋਕ ਦੇਖਦੇ ਆ। ਕਿਸੇ ਨੂੰ ਕੋਈ ਐਕਟਰ ਪਸੰਦ ਹੁੰਦਾ, ਕਿਸੇ ਨੂੰ ਕੋਈ ਪਸੰਦ ਹੁੰਦਾ, ਲੇਕਿਨ ਇਹ ਇੱਦਾਂ ਦਾ ਸਬਜੈਕਟ ਆ ਜੋ ਹਰੇਕ ਨੂੰ ਮਤਲਬ ਦੇਖਣਾ ਵੀ ਚਾਹੀਦਾ ਔਰ ਲੋਕਾਂ ਨੂੰ ਲਿਓਰ ਵੀ ਕਰਦਾ ਆ ਔਰ ਕੁਛ ਦਿੰਦਾ ਵੀ ਆ ਸਮਾਜ ਨੂੰ। ਪਲੱਸ ਇੱਕ ਮੈਸੇਜ ਬਹੁਤ ਜ਼ਰੂਰੀ ਆ ਇੱਕ ਆਮ ਆਦਮੀ ਨੂੰ ਦੇਖਣ ਵਾਸਤੇ ਕਿ ਔਰਤ ਨੂੰ ਕਿੰਨੀ ਰਿਸਪੈਕਟ ਦੇਣੀ ਚਾਹੀਦੀ ਆ, ਉਸ ਔਰਤ ਨੂੰ ਜਿਨ ਸਾਰੇ ਜਹਾਨ ਨੂੰ ਪੈਦਾ ਕੀਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਨਿਰਦੇਸ਼ਕ ਨੇ ਤਾਂ ਇਸ ਫਿਲਮ ਨੂੰ ਜਨਮ ਦੇ ਦਿੱਤਾ ਹੈ, ਹੁਣ ਵੇਖਣਾ ਹੋਵੇਗਾ ਕਿ ਦਰਸ਼ਕ ਇਸ ਨੂੰ ਕਿੰਨਾ ਤੇ ਕਿਵੇਂ ਅਪਣਾਉਂਦੇ ਨੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.